Hello friends, welcome to Online Service Point. ਹਾਂਜੀ, ਆਪਣੇ ਕੋਲ ਇੱਕ ਨਿਊ ਰਿਕੁਆਇਰਮੈਂਟ ਆਈ ਹੈ ਜੀ ਸੁਪ੍ਰੀਮ ਕੋਰਟ ਆਫ ਇੰਡੀਆ, ਜਿਸ ਦੇ ਵਿੱਚ ਵੀ ਜੂਨੀਅਰ ਅਸਿਸਟੈਂਟ ਦੀ ਪੋਸਟ ਹੈ ਜੀ, ਜੂਨੀਅਰ ਕੋਰਟ ਅਸਿਸਟੈਂਟ ਦੀ, ਠੀਕ ਹੈ ਜੀ। ਇਸ ਦੀ ਐਡਵਰਟਾਈਜ਼ਮੈਂਟ ਬਾਰੇ ਅੱਜ ਆਪਾਂ ਜਾਣਕਾਰੀ ਦੇਣਾ ਚਾਹੁੰਦੇ ਹਾਂ ਤੁਹਾਨੂੰ। ਇਹ ਜੀ ਆਨਲਾਈਨ ਫਾਰਮ ਹੈ ਜੀ, 8 ਮਾਰਚ 2025 ਇਹਦੀ ਲਾਸਟ ਡੇਟ ਹੈ ਜੀ। ਇਸ ਦੇ ਵਿੱਚ ਟੋਟਲ ਵੈਕੈਂਸੀਜ਼ ਕਿੰਨੀਆਂ ਨੇ? 241 ਵੈਕੈਂਸੀਜ਼ ਨੇ ਔਰ ਗਰੁੱਪ ਬੀ ਨੋਨ ਗੈਜ਼ੇਟਡ ਨੇ ਜੀ, ਠੀਕ ਹੈ ਜੀ। ਲੈਵਲ 6 ਹੈ ਜੀ ਇਸ ਦਾ ਔਰ ਇਹਦਾ ਪੇ ਸਕੇਲ ਹੋਏਗਾ 35,400 ਰੁਪਿਆ। ਉਸ ਤੋਂ ਬਾਅਦ ਜੀ ਆਪਾਂ ਨੈਕਸਟ ਗੱਲ ਕਰਦੇ ਹਾਂ ਜੀ ਇਹਦੀ ਕੁਆਲੀਫਿਕੇਸ਼ਨ ਦੀ। ਕੁਆਲੀਫਿਕੇਸ਼ਨ ਇਸ ਦੇ ਵਿੱਚ ਕੀ ਚਾਹੀਦੀ ਹੈ? Bachelor degree of recognized university ਚਾਹੀਦੀ ਹੈ, ਕੋਈ ਵੀ ਡਿਗਰੀ ਹੋਵੇ। ਉਸ ਤੋਂ ਬਾਅਦ ਜੀ ਆਪਣੇ ਕੋਲੇ minimum speed of 35 word per minute English typing the speed ਚਾਹੀਦੀ ਹੈ ਕੰਪਿਊਟਰ ਦੇ ਉੱਪਰ। ਨੌਲੇਜ ਚਾਹੀਦੀ ਹੈ ਜੀ ਆਪਾਂ ਨੂੰ ਕੰਪਿਊਟਰ ਦੀ ਬੇਸਿਕ। ਉਸ ਤੋਂ ਬਾਅਦ ਜੀ ਏਜ ਰਿਕੁਆਇਰਮੈਂਟ। ਏਜ ਰਿਕੁਆਇਰਮੈਂਟ ਦੇ ਵਿੱਚ ਕੀ ਹੈ ਜੀ? 18 ਤੋਂ 30 ਸਾਲ ਤੱਕ ਏਜ ਰਿਕੁਆਇਰਮੈਂਟ ਹੈ ਜੀ ਔਰ ਐਸਸੀ, ਐਸਟੀ, ਓਬੀਸੀ ਲਈ ਰਿਲੈਕਸੇਸ਼ਨ ਮਿਲੇਗੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਗੱਲ ਕਰਦੇ ਹਾਂ ਇਸ ਦੇ ਪੇਪਰ ਬਾਰੇ ਜੀ। ਦੇਖੋ, ਇਸ ਦੇ ਵਿੱਚ 100 ਕੁਐਸਚਨਸ ਆਣਗੇ ਜੀ, ਜਿਹਦੇ ਵਿੱਚ ਜਨਰਲ ਇੰਗਲਿਸ਼ ਆਏਗੀ ਵਿਦ ਕੰਪਰੀਹੈਂਸ਼ਨ 50 ਕੁਐਸਚਨ ਜੀ, ਮਲਟੀਪਲ ਚੁਆਇਸ ਕੁਐਸਚਨ ਹੋਣਗੇ ਜੀ ਤੇ 25 ਕੁਐਸਚਨ ਆਣਗੇ ਜਨਰਲ ਐਪਟੀਟਿਊਡ ਕੁਐਸਚਨ, ਜਿਹਨੂੰ ਆਪਾਂ ਮੈਥ ਬੋਲ ਦਿੰਦੇ ਹਾਂ ਜੀ। 25 ਕੁਐਸਚਨ ਆਣਗੇ ਜੀ ਆਪਣੇ general knowledge of question GK ਦੇ। ਉਸ ਤੋਂ ਬਾਅਦ ਜੀ 25 ਕੁਐਸਚਨ ਆਣਗੇ ਆਪਣੇ ਕੰਪਿਊਟਰ ਨੌਲੇਜ ਟੈਸਟ ਦੇ ਜੀ, ਠੀਕ ਹੈ ਜੀ। ਇਹ ਸਾਰਾ ਪ੍ਰੋਸੈਸ ਕਿੰਨਾ ਹੈ? 2 ਘੰਟੇ ਦਾ ਹੋਏਗਾ ਜੀ। ਉਸ ਤੋਂ ਬਾਅਦ 10 ਮਿੰਟ ਦੀ ਆਪਣੀ ਇੰਗਲਿਸ਼ ਟਾਈਪਿੰਗ ਹੋਏਗੀ, ਜਿਸ ਦੇ ਵਿੱਚ 35 ਵਰਡ ਪਰ ਮਿੰਟ ਦੀ ਸਪੀਡ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ 2 ਘੰਟਿਆਂ ਦਾ ਆਪਣਾ ਇੰਗਲਿਸ਼ ਟੈਸਟ ਹੋਏਗਾ ਜੀ। ਇੰਗਲਿਸ਼ ਲੈਂਗੁਏਜ ਦੇ ਵਿੱਚ ਕੰਪਰੀਹੈਂਸ਼ਨ ਪੈਸੇਜ ਹੋਏਗਾ, ਪ੍ਰੇਸਿਸ ਹੋਣਗੇ, ਰਾਈਟਿੰਗ ਐਂਡ ਐਸੇ ਰਾਈਟਿੰਗ ਹੋਏਗਾ। ਕਲੀਅਰ ਹੈ ਜੀ? ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਨੈਕਸਟ ਜੀ, ਕੀ ਹੈ ਜੀ ਇਹਦਾ registration of application and payment of fees। ਇਹਦੀ ਆਨਲਾਈਨ ਫੀਸ ਹੋਏਗੀ ਜੀ। ਜਨਰਲ ਕੈਟਾਗਰੀ ਦੀ ਜਿਹੜੀ ਫੀਸ ਹੋਏਗੀ ਜੀ, 1000 ਰੁਪਏ ਦੀ ਐਪਲੀਕੇਸ਼ਨ ਫੀਸ ਹੈ ਜੀ ਔਰ ਜਨਰਲ ਔਰ OBC ਤੇ 250 ਰੁਪਏ ਫੀਸ ਹੋਏਗੀ ਜੀ ਐਸਸੀ, ਐਸਟੀ, ਐਕਸ ਸਰਵਿਸਮੈਨ ਤੇ ਫਿਜ਼ੀਕਲੀ ਡਿਸੇਬਲਡ ਦੀ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਜੀ ਜਿਹੜੀ ਇਹਦੀ ਡੇਟ ਹੈ, ਸਟਾਰਟਿੰਗ ਡੇਟ ਕਦੋਂ ਹੋਈ ਸੀ? 5 ਫਰਵਰੀ 2025 ਨੂੰ ਇਹ ਸਟਾਰਟ ਹੋਈ ਸੀ ਤੇ 8 ਮਾਰਚ 2025 ਰਾਤ 11:55 ਮਿੰਟ ਦੇ ਇਹਦਾ ਕਲੋਜ਼ਿੰਗ ਟਾਈਮ ਹੈ ਜੀ, ਠੀਕ ਹੈ ਜੀ। ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਜੀ। ਅਗਰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thanks for watching.